ਅੱਜ ਪੰਜਾਬ ਭਰ ਤੋਂ ਆਂਗਣਵਾੜੀ ਵਰਕਰਾਂ ਵੱਲੋਂ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੀ ਫਰੀਦਕੋਟ ਦੀ ਨਿੱਜੀ ਰਿਹਾਇਸ਼ ਦੇ ਸਾਹਮਣੇ ਧਰਨਾ ਪ੍ਰਦਰਸ਼ਨ ਕੀਤਾ ਅਤੇ ਜੰਮ ਕੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ। ਆਂਗਣਵਾੜੀ ਵਰਕਰ ਯੂਨੀਅਨ ਦੀ ਕੌਮੀ ਪ੍ਰਧਾਨ ਹਰਗੋਬਿੰਦ ਕੌਰ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਆਂਗਣਵਾੜੀ ਵਰਕਰਾਂ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰਦੀਆਂ ਆ ਰਹੀਆਂ ਨੇ, ਪਰ ਹਾਲੇ ਤੱਕ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਜਾਂਦਾ, ਚਾਹੇ ਉਹ ਮਾਣ ਭੱਤਾ ਹੋਵੇ, ਚਾਹੇ ਉਹ ਮਹੀਨੇ ਦੀ 2 ਤਰੀਕ ਨੂੰ ਤਨਖਾਹਾਂ ਪਾਉਣ ਦਾ ਮਸਲਾ ਹੋਵੇ ਜਾਂ ਦੂਜੇ ਪਾਸੇ ਆਂਗਣਵਾੜੀ ਵਰਕਰਾਂ ਨੂੰ ਨਰਸਰੀ ਟੀਚਰ ਦੇ ਬਰਾਬਰ ਦਰਜਾ ਦੇਣ ਦੀ ਗੱਲ ਹੋਵੇ। ਇਹਨਾਂ ਮੰਗਾਂ ਨੂੰ ਲੈ ਕੇ ਲਗਾਤਾਰ ਉਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਪਰ ਹਾਲੇ ਤੱਕ ਉਹਨਾਂ ਦੀਆਂ ਮੰਗਾਂ ਵੱਲ ਕਿਸੇ ਵੱਲੋਂ ਧਿਆਨ ਨਹੀਂ ਦਿੱਤਾ ਜਾ ਰਿਹਾ। ਜਿਸ ਦੇ ਚੱਲਦਿਆਂ ਅੱਜ ਉਹਨਾਂ ਵੱਲੋਂ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੇ ਘਰ ਦੇ ਬਾਹਰ ਅੱਜ ਪ੍ਰਦਰਸ਼ਨ ਕੀਤਾ ਗਿਆ ਹੈ। ਤੁਸੀਂ ਵੀ ਵੇਖੋ ਮੌਕੇ ਦੀਆਂ ਤਸਵੀਰਾਂ ਅਤੇ ਹੋਰ ਕੀ ਕਿਹਾ ਕੌਮੀ ਪ੍ਰਧਾਨ ਹਰਗੋਬਿੰਦ ਕੌਰ ਨੇ।
ਸਾਨੂੰ ਜਿਹੜਾ ਇੱਕ ਤਾਂ ਸਾਡੀਆਂ ਛੁੱਟੀਆਂ ਚੱਲ ਰਹੀਆਂ ਸੀਗੀਆਂ, ਅਸੀਂ ਤਾਂ ਆਰਾਮ ਦੇ ਮੂਡ 'ਚ ਸੀਗੇ ਤੇ ਛੁੱਟੀਆਂ ਖਤਮ ਹੋਣਗੀਆਂ, ਫਿਰ ਅਸੀਂ ਆਪਦੇ ਪ੍ਰੋਟੈਸਟ ਸ਼ੁਰੂ ਕਰਾਂਗੇ। ਸਰਕਾਰ ਨੇ ਜਿਹੜਾ ਸਾਡੇ ਤੇ ਸਿੱਧਾ ਹਮਲਾ ਕੀਤਾ, ਖਾਸ ਕਰਕੇ ਜਿਹੜਾ ਮੈਂ ਸਟੇਟ ਪ੍ਰੈਜ਼ੀਡੈਂਟ ਹੈ, ਨੈਸ਼ਨਲ ਪ੍ਰੈਜ਼ੀਡੈਂਟ ਹੈ, ਮੇਰੀਆਂ ਸੇਵਾਵਾਂ ਖਤਮ ਕਰਤੀਆਂ ਇਹਨਾਂ ਨੇ 19 ਤਰੀਕ ਨੂੰ। ਤਾਂ ਉਸ ਤੋਂ ਬਾਅਦ ਜਿਹੜਾ ਅਸੀਂ ਆਪਦਾ ਇਹ ਪ੍ਰੋਗਰਾਮ ਚਾਕ ਆਊਟ ਕੀਤਾ ਕਿ ਅਸੀਂ ਜਿਹੜਾ ਸਾਡੇ ਮਿਨਿਸਟਰ ਹੈ ਉਹਨਾਂ ਦੇ ਘਰ ਦੇ ਸਾਹਮਣੇ ਜਾ ਕੇ ਧਰਨਾ ਕਰਾਂਗੇ, ਮੈਡਮ ਬਲਜੀਤ ਕੌਰ। ਤੇ ਨਾਲ ਹੀ ਜਿਹੜੀਆਂ ਹੁਣ ਸਾਡੀਆਂ ਮੰਗਾਂ ਹੈਗੀਆਂ, ਅਸੀਂ ਉਹਨਾਂ ਨੂੰ ਲੈ ਕੇ ਵੀ ਆਪਦਾ, ਇਕੱਲਾ ਹੁਣ ਇਹ ਮੰਗ ਨਹੀਂ ਸਾਡੀ ਹੈਗੀ ਕਿ ਬਹਾਲ ਕਰੋ, ਉਹ ਇੱਕ ਮੰਗ ਹੈ, ਪਰ ਸਾਡੀ ਜਿਹੜੀਆਂ ਮੰਗਾਂ ਹੈਗੀਆਂ, ਵਰਕਰਾਂ ਨੂੰ ਡੇਢ ਡੇਢ ਸਾਲ ਮਾਣ ਭੱਤਾ ਨਹੀਂ ਦਿੰਦੇ। ਅੱਜ ਵੀ 9-9 ਮਹੀਨੇ ਹੋ ਗਏ ਵਰਕਰਾਂ ਤਨਖਾਹ ਤੋਂ ਬੈਠੀਆਂ, ਉਹਨਾਂ ਨੂੰ ਤਨਖਾਹਾਂ ਦਿਓ, ਆਂਗਣਵਾੜੀ ਦੇ ਬੱਚੇ ਵਾਪਸ ਆਂਗਣਵਾੜੀ ਦੇ ਵਿੱਚ ਭੇਜੋ, ਸਾਨੂੰ ਨਰਸਰੀ ਟੀਚਰ ਦਾ ਦਰਜਾ ਦਿਓ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਆਪਦਾ ਸੰਘਰਸ਼ ਜਾਰੀ, ਪੂਰੇ ਪੰਜਾਬ ਤੋਂ ਆਏ ਹਾਂ।
ਤੇ ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਅਗਲਾ ਸਟੈਪ ਇਹ ਜੀ, ਸਾਡਾ ਸੰਘਰਸ਼ ਜਾਰੀ ਰਹੂਗਾ ਜਿੰਨੀ ਦੇਰ ਸਰਕਾਰ ਜਿਹੜਾ ਸਾਡੀਆਂ ਮੰਗਾਂ ਪੂਰੀਆਂ ਨਹੀਂ ਕਰਦੀ। ਮੰਗਾਂ ਦੇ ਵਿੱਚ ਉਹੀ ਹੈ, ਵਰਕਰਾਂ ਨੂੰ ਹਰ ਮਹੀਨੇ 2 ਤਰੀਕ ਨੂੰ ਤਨਖਾਹ ਮਿਲਣੀ ਚਾਹੀਦੀ ਹੈ ਹਰ ਹਾਲਤ ਦੇ ਵਿੱਚ। ਸਾਨੂੰ ਬੱਚੇ ਸਕੂਲਾਂ ਦੇ ਵਿੱਚ ਜਿਹੜੇ ਗਏ ਵਾਪਸ ਮਿਲਣੇ ਚਾਹੀਦੇ ਆ, ਸਾਨੂੰ ਨਰਸਰੀ ਟੀਚਰ ਦਾ ਦਰਜਾ ਮਿਲਣਾ ਚਾਹੀਦਾ ਤੇ ਨਾਲ ਹੀ ਇਹ ਜਿਹੜੀ ਉਹ ਇਹ ਸਰਕਾਰ ਨੇ ਜਿਹੜੀ ਕੋਝੀ ਕਾਰਵਾਈ ਕੀਤੀ ਹੈ, ਮੇਰੀ ਨੌਕਰੀ ਖਤਮ ਕਰਕੇ ਨੌਕਰੀ ਬਹਾਲ ਕਰਵਾਉਣੀ।
ਮੈਡਮ, ਇਹ ਰੋਸ ਪ੍ਰਦਰਸ਼ਨ ਕਿੰਨਾ ਟਾਈਮ ਜਾਰੀ ਰਹੂਗਾ ਔਰ ਇਸ ਤੋਂ ਬਾਅਦ ਕੋਈ ਰੋਸ ਮਾਰਚ ਵੀ ਕੱਢ ਰਹੇ ਹੋ ਤੁਸੀਂ?
ਹਾਂਜੀ, ਅਸੀਂ ਰੋਸ ਮਾਰਚ ਕੱਢ ਰਹੇ ਹਾਂ। ਇੱਥੇ ਅਸੀਂ ਆਪਦੀ ਗੱਲਬਾਤ ਰੱਖ ਕੇ ਵਰਕਰਾਂ ਨਾਲ ਸਾਂਝੀ ਕਰਕੇ ਇਸ ਤੋਂ ਬਾਅਦ ਅਸੀਂ ਚੌਂਕ 'ਚ ਪੁਤਲਾ ਸਾੜਾਂਗੇ।
ਤੁਹਾਡੇ ਤੋਂ ਪਹਿਲਾਂ ਵੀ ਕਿਸੇ ਤੇ ਕਾਰਵਾਈ ਕੀ ਹੋਈ ਹੈ?
ਮੇਰੇ ਤੋਂ ਪਹਿਲਾਂ ਕਿਸੇ ਤੇ ਕਾਰਵਾਈ ਨਹੀਂ ਹੋਈ, ਕਿਉਂਕਿ ਉਹੀ ਹੈ ਕਿ ਜੇ ਤੁਸੀਂ ਜਾਂ ਤਾਂ ਚੁੱਪ ਰਹੋ, ਠੀਕ ਹੈ, ਜੇ ਤੁਸੀਂ ਪਾਰਟੀ ਲਈ ਹਾਈਲਾਈਟ ਹੋਵੋਗੇ, ਕੰਮ ਕਰੋਗੇ, ਵੱਡੇ ਅਹੁਦਿਆਂ ਤੇ ਕੰਮ ਕਰੋਗੇ, ਤੇ ਸਰਕਾਰ ਨੂੰ ਇੱਕ ਚੈਲੰਜ ਬਣ ਜਾਂਦਾ ਹੈ, ਜਿਹੜਾ ਇਹਨਾਂ ਨੇ ਚੈਲੰਜ ਦਿੱਤਾ, ਲਿਆ ਵੀ ਹੈ ਤੇ ਸਾਨੂੰ ਦਿੱਤਾ ਵੀ ਹੈ। ਸਰਕਾਰ ਜਿਹੜੀ ਇਹ ਕਹਿੰਦੇ ਸੀ ਅਸੀਂ 13-0 ਕਰ ਦਾਂਗੇ, ਠੀਕ ਹੈ। ਦੂਜਾ ਜਿਹੜਾ ਇਹਨਾਂ ਨੇ ਇਹ ਸੋਚਿਆ ਸੀਗਾ ਕਿ ਅਸੀਂ ਬਠਿੰਡਾ ਸੀਟ ਜਿਹੜਾ ਹੈਗਾ ਅਕਾਲੀਆਂ ਨੂੰ ਹਰਾ ਕੇ ਅਕਾਲੀਆਂ ਦੇ ਆਏਂ ਕਰਾਂਗੇ, ਉਹ ਕਰਾਂਗੇ, ਤਾਂ ਮੈਂ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਦੀ ਪ੍ਰਧਾਨ ਹੈ। ਅਸੀਂ ਜਿਹੜਾ ਆਪਦੀ ਹਰ ਕੋਈ ਜਿਹੜਾ ਜਿਸ ਕਿਸੇ ਪਾਰਟੀ 'ਚ ਹੈਗਾ ਉਹ ਆਪਦੀ ਪਾਰਟੀ ਲਈ ਕੰਮ ਕਰਦਾ। ਮੈਂ ਆਪਣੀ ਪਾਰਟੀ ਲਈ ਕੰਮ ਕੀਤਾ ਤੇ ਸਰਕਾਰ ਬੁਖਲਾਹਟ 'ਚ ਆ ਗਈ ਕਿ ਇਹਨੇ ਕਿਉਂ ਜਾ ਕੇ ਜਿਹੜਾ ਹੈਗਾ ਕੰਮ ਕੀਤਾ। ਹਾਲਾਂਕਿ ਮੈਂ ਕੰਮ ਆਪਦੀ ਡਿਊਟੀ ਟਾਈਮ ਤੋਂ ਬਾਅਦ ਕੀਤਾ। ਫਸਟ ਪ੍ਰਾਇਓਰਟੀ ਮੇਰੀ ਡਿਊਟੀ ਸੀ, ਮੈਂ ਆਪਦੀ ਡਿਊਟੀ ਕਰਕੇ ਉਸ ਤੋਂ ਬਾਅਦ ਜਿਹੜਾ ਮੈਂ ਆਪਦੀ ਪਾਰਟੀ ਲਈ ਕੰਮ ਕੀਤਾ ਤੇ ਇਹਨਾਂ ਨੂੰ ਜਿਹੜਾ ਬਠਿੰਡੇ ਦੇ ਵਿੱਚ ਹਾਰ ਦਾ ਮੂੰਹ ਵੇਖਣਾ ਪਿਆ। ਰਿਜ਼ਲਟ ਤੋਂ 4 ਦਿਨਾਂ ਬਾਅਦ ਹੀ ਇਹਨਾਂ ਨੇ ਕੰਮ ਸ਼ੁਰੂ ਕਰਤਾ ਵੀ ਹੁਣ ਗੱਲ ਬਣਾਈਏ ਕਿੱਦਾਂ ਨੌਕਰੀ ਤੋਂ ਕੱਢਣਾ ਇਹਨੂੰ।